ਆਹ ਦਿਖਾਉਣ ਲੱਗੀ ਆ, ਇਹ ਗੁੱਗਾ ਨੌਮੀ ਹੁੰਦੀ ਹੈ ਜਿਹੜੀ, ਗੁੱਗਾ ਨੌਮੀ ਦਾ ਮੱਥਾ ਟੇਕਦਾ ਹੈ। ਪਹਿਲਾਂ ਆਪਾਂ ਆਟਾ ਕਪੜ ਛਾਣ ਕਰਾਂਗੇ। ਕਪੜ ਛਾਣ ਕਰਕੇ ਤੇ ਫਿਰ ਆਪਾਂ ਗੁੰਨ ਕੇ ਇਹਦਾ ਪੇੜਾ ਬਣਾਵਾਂਗੇ। ਪਹਿਲਾਂ ਇਹ ਕਪੜ ਛਾਣ ਕਰੀਦਾ, ਇਹ ਕਪੜ ਆਹ ਆਟਾ ਆਪਾਂ ਕਪੜ ਛਾਣ ਕਰਾਂਗੇ। ਇਹ ਸਾਰਾ ਆਟਾ ਕਪੜ ਛਾਣ ਹੋ ਗਿਆ, ਫਿਰ ਇਹਨੂੰ ਆਪਾਂ ਗੁੰਨ ਲਾਂਗੇ। ਆਪਾਂ ਪੇੜਾ ਬਣਾ ਕੇ ਫਿਰ ਇਹਦੇ ਆਪਾਂ ਸੇਵੀਆਂ ਵੱਟਾਂਗੇ। ਇਹ ਗੁੱਗਾ ਨੌਮੀ ਹੁੰਦੀ ਹੈ ਜਿਹੜੀ। ਹੁਣ ਤਾਂ ਮਸ਼ੀਨਾਂ ਤੇ ਵੱਟਣ ਲੱਗ ਗਏ ਸੇਵੀਆਂ, ਪਹਿਲਾਂ ਬੁੜੀਆਂ, ਪੁਰਾਣੀਆਂ ਬੁੜੀਆਂ ਐਂ ਘਰੇ ਸੇਵੀਆਂ ਵੱਟਦੀਆਂ। ਘਰੇ ਉਹੀ ਗੱਲ, ਦਸ ਦਸ ਬੁੜੀਆਂ ਇਕੱਠੀਆਂ ਹੋ ਕੇ ਸੇਵੀਆਂ ਵੱਟਦੀਆਂ, ਫਿਰ ਗੁੱਗਾ ਨੌਮੀ ਦਾ ਮੱਥਾ ਟੇਕਦਾ। ਆ ਤੁਹਾਨੂੰ ਮੈਂ ਦਿਖਾਉਣ ਲੱਗੀ ਹਾਂ ਵੀ ਇਸ ਤਰ੍ਹਾਂ ਸੇਵੀਆਂ ਵੱਟੀ ਦੀਆਂ ਨਾ। ਫਿਰ ਹੁਣ ਬਣਾ ਕੇ ਬਾਹਲੀਆਂ ਤਾਂ ਤੁਰਤ ਬਣਾਉਂਦੀਆਂ ਨਾ, ਤੇ ਬਾਹਲੀਆਂ ਰਾਤ ਨੂੰ ਸਮਾਨ ਤਿਆਰ ਕਰਕੇ ਰੱਖ ਲੈਂਦੀਆਂ ਨਾ, ਤੇ ਤੜਕੇ ਸੁਬਾਹ ਉੱਠ ਕੇ ਗੁੱਗਾ ਨੌਮੀ ਦਾ ਮੱਥਾ ਟੇਕਦਾ। ਮੈਂ ਤੁਹਾਨੂੰ ਇਹ ਦਿਖਾਉਣ ਲੱਗੀ ਹਾਂ। ਆਟਾ ਗੁੰਨ ਲਿਆ ਜੀ, ਆਟਾ ਤਿਆਰ ਹੋ ਗਿਆ। ਇਹ ਹੁਣ ਇਹਦੀਆਂ ਸੇਵੀਆਂ ਬਣ ਜਾਣਗੀਆਂ। ਬਾਹਲੇ ਤਾਂ ਤੜਕੇ ਤਿਆਰ ਕਰਦੇ ਨੇ, ਜਿਨ੍ਹਾਂ ਕੋਲੇ ਪਸ਼ੂ ਡੰਗਰ ਹੈ ਉਹ ਇਸ ਵੇਲੇ ਤਿਆਰ ਕਰਕੇ ਰੱਖ ਦਿੰਦੇ ਨੇ, ਤੇ ਇਹ ਇਸ ਤਰ੍ਹਾਂ ਸੇਵੀਆਂ ਵੱਟ ਕੇ ਤਿਆਰ ਹੋ ਜਾਣਗੀਆਂ ਤੇ ਆਪਾਂ ਤਿਆਰ ਕਰਕੇ ਰੱਖ ਲਾਂਗੇ ਤੇ ਸੁਬਾਹ ਉੱਠ ਕੇ ਮੱਥਾ ਟੇਕ ਦਿਆਂਗੇ। ਇਹ ਵੀ ਕਿਸੇ ਕਿਸੇ ਤੋਂ ਵੱਟੀ ਦੀਆਂ, ਪੁਰਾਣੀਆਂ ਬੁੜੀਆਂ ਪਹਿਲਾਂ ਵੱਟਦੀਆਂ ਸੀ, ਹੁਣ ਵਾਲੀਆਂ ਕਿੱਥੋਂ ਵੱਟ ਲੈਣਗੀਆਂ? ਹੁਣ ਵਾਲੀਆਂ ਤਾਂ ਚੱਜ ਹੀ ਨਹੀਂ ਹੈਗਾ। ਪਹਿਲਾਂ ਤਾਂ ਦਸ ਦਸ ਬੁੜੀਆਂ ਇਕੱਠੀਆਂ ਹੋ ਕੇ ਸੇਵੀਆਂ ਵੱਟਦੀਆਂ, ਪਸੇਰੀ ਪਸੇਰੀ ਦਸ ਦਸ ਸੇਰ ਵੱਟ ਕੇ ਰੱਖ ਲੈਂਦੀਆਂ। ਹੁਣ ਤਾਂ ਮਸ਼ੀਨਾਂ ਚੱਲ ਪਈਆਂ, ਲੋਕਾਂ ਨੂੰ ਸੁੱਖ ਬਹੁਤ ਹੋ ਗਿਆ। ਹੂੰ ਤੇ ਉਹੀ ਗੱਲ ਵੀ ਸਮਾਨ ਤਿਆਰ ਕਰਕੇ ਆਪਾਂ ਤੇ ਦੇਖੋ ਜੀ, ਇਹ ਸੇ ਸੇਵੀਆਂ ਤਿਆਰ ਹੋ ਜਾਂਦੀਆਂ ਨੇ। ਤਿਆਰ ਕਰਕੇ ਆਪਾਂ ਸਮਾਨ ਰੱਖ ਲਾਂਗੇ, ਤੜਕੇ ਮੱਥਾ ਟੇਕ ਦਿਆਂਗੇ। ਇਹ ਵੀ ਉਹੀ ਗੱਲ ਵੀ ਹਿਸਾਬ ਨਾਲ ਵੱਟਣੀਆਂ ਪੈਂਦੀਆਂ, ਹਰੇਕ ਤੋਂ ਤਾਂ ਸੇਵੀਆਂ ਵੀ ਨਹੀਂ ਵੱਟੀਆਂ ਜਾਂਦੀਆਂ। ਅੱਗੇ ਪੁਰਾਣੀਆਂ ਬੁੜੀਆਂ ਬਹੁਤ ਵੱਟਦੀਆਂ। ਅੱਗੇ ਤਾਂ ਕਰੀਰ ਲਿਆਉਂਦੇ, ਕਰੀਰਾਂ ਤੇ ਸੇਵੀਆਂ ਪਾਉਂਦੇ, ਦਸ ਦਸ ਸੇਰ, ਪੰਜ ਪੰਜ ਸੇਰ ਵੱਟ ਕੇ ਰੱਖ ਲੈਂਦੀਆਂ ਬੁੜੀਆਂ। ਹੁਣ ਤਾਂ ਸੁੱਖ ਬਹੁਤ ਹੋ ਗਿਆ ਦੁਨੀਆ ਨੂੰ, ਹੁਣ ਤਾਂ ਮਸ਼ੀਨਾਂ ਚੱਲ ਪਈਆਂ। ਇਹ ਆ ਦੇਖੋ ਜੀ, ਐ ਸੇਵੀਆਂ ਤਿਆਰ ਹੁੰਦੀਆਂ। ਇਹ ਤਾਂ ਬਹੁਤ ਮਿਹਨਤ ਬਣ ਲੱਗਦੀ ਹੈ ਇਹਨਾਂ ਤੇ, ਬਹੁਤ ਵਧੀਆ ਬਣਦੀਆਂ ਨਾ। ਆਹ ਦੇਖੋ ਜੀ, ਸੇਵੀਆਂ ਬਣ ਕੇ ਤਿਆਰ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਥਾਲੀ 'ਚ ਰੱਖ ਲਾਂਗੇ। ਥਾਲੀ 'ਚ ਰੱਖ ਕੇ ਆਪਾਂ ਸਾਰਾ ਸਮਾਨ ਤਿਆਰ ਕਰਕੇ, ਵਿੱਚ ਸ਼ੱਕਰ ਹੁੰਦੀ ਹੈ, ਲੱਸੀ ਹੁੰਦੀ ਹੈ। ਹੁਣ ਵਾਲੀਆਂ ਨੂੰ ਤਾਂ ਪਤਾ ਹੀ ਨਹੀਂ, ਪੁਰਾਣੀਆਂ ਬੁੜੀਆਂ ਤਾਂ ਬਹੁਤ ਉਹ ਧਿਆਨ ਰੱਖਦੀਆਂ। ਆ ਦੇਖੋ ਜੀ, ਐਂ ਇਹ ਥਾਲੀ 'ਚ ਆਪਾਂ ਰੱਖ ਲਾਂਗੇ। ਸੇਵੀਆਂ ਵੱਟ ਕੇ ਤਿਆਰ ਹੋ ਗਈਆਂ। ਇਹ ਗੁੱਗਾ ਨੌਮੀ ਦਾ ਜ਼ਰੂਰੀ ਹੈ ਮੱਥਾ ਟੇਕਣਾ। ਹੁਣ ਵਾਲੀਆਂ ਨੂੰ ਤਾਂ ਇਹ ਨਹੀਂ ਪਤਾ ਵੀ ਗੁੱਗਾ ਨੌਮੀ ਹੁੰਦੀ ਕੀ ਹੈ। ਪਹਿਲਾਂ ਤਾਂ ਬੁੜੀਆਂ ਬਹੁਤ ਇਕੱਠੀਆਂ। ਦੇਖੋ ਜੀ, ਸੇਵੀਆਂ ਬਣ ਕੇ ਤਿਆਰ ਹੋ ਗਈਆਂ। ਹੁਣ ਆਪਾਂ ਆਹ ਬਣਾ ਲਾਂਗੇ। ਇਹ ਵੀ ਬਣਾਉਣੇ ਜ਼ਰੂਰੀ ਹੁੰਦੇ ਨੇ। ਕੋਈ ਸੱਤ ਬਣਾ ਲੈਂਦਾ, ਕੋਈ ਪੰਜ ਬਣਾ ਲੈਂਦਾ। ਵਿੱਚ ਇਹਨਾਂ ਦੇ ਚਾਹੇ ਕੋਈ ਹਲਦੀ ਦੇ ਟਿੱਕੇ ਲਾ ਲੇ, ਚਾਹੇ ਕੋਈ ਕਾਲਸ ਦੇ ਟਿੱਕੇ ਲਾ ਲੇ।
ਇਹ ਆਪਾਂ ਉਹ ਬਣਾਉਂਦੇ ਆ, ਸੱਪਾਂ ਦੀ ਸ਼ਕਲ ਹੀ ਹੁੰਦੀ ਹੈ ਬਾਬੇ ਦੀ, ਵੀ ਇਹ ਬਾਬੇ ਦੇ ਜ਼ਰੂਰੀ ਹੁੰਦੇ ਨੇ, ਇਹ ਸੱਪ ਸੱਪਾਂ ਦੇ ਤੌਰ 'ਤੇ ਹੀ ਹੁੰਦੇ ਨੇ। ਜਿਹੜੇ ਬ ਬੱਚੇ ਕਹਿ ਲਓ, ਸੱਪ ਕਹਿ ਲਓ, ਵੀ ਇਹ ਜ਼ਰੂਰੀ ਬਣਾਉਣੇ ਹੁੰਦੇ ਨੇਗੇ। ਕੋਈ ਸੱਤ ਬਣਾ ਲੈਂਦਾ, ਕੋਈ ਪੰਜ ਬਣਾ ਲੈਂਦਾ। ਨਾਲ ਖੰਮਣੀ ਹੁੰਦੀ ਹੈ, ਸ਼ੱਕਰ ਹੁੰਦੀ ਹੈ, ਕੱਚੀ ਲੱਸੀ ਹੁੰਦੀ ਹੈ। ਹੁਣ ਵਾਲੀਆਂ ਬਹੂਆਂ ਨੂੰ ਤਾਂ ਇਹ ਨਹੀਂ ਪਤਾ ਵੀ ਕੀ ਚੀਜ਼ ਹੁੰਦੀ ਹੈ, ਗੁ ਗੁੱਗਾ ਨੌਮੀ ਹੁੰਦਾ ਕੀ ਹੈ। ਪੁਰਾਣੀਆਂ ਬੁੜੀਆਂ ਤਾਂ ਬਹੁਤ ਧਿਆਨ ਰੱਖਦੀਆਂ ਸੀ ਪਹਿਲਾਂ। ਦਸ ਦਸ ਬੁੜੀਆਂ ਹੋ ਕੇ ਇਕੱਠੀਆਂ ਸੇਵੀਆਂ ਵੱਟਦੀਆਂ, ਕਰੀਰਾਂ 'ਤੇ ਪਾਉਂਦੀਆਂ। ਅੱਗੇ ਕਰੀਰ ਲਿਆਉਂਦੇ ਤੋੜ ਤੋੜ ਕੇ, ਕਰੀਰਾਂ 'ਤੇ ਸੇਵੀਆਂ ਪਾਉਂਦੀਆਂ। ਬੀੜੀ ਸੀੜੀ, ਤੂੰ ਮੇਰੇ ਵੱਟਤੀਆਂ, ਮੈਂ ਤੇਰੇ ਵੱਟਤੀਆਂ, ਬੀੜੀ ਨਾਲ ਸੇਵੀਆਂ ਵੱਟਦੀਆਂ ਅੱਗੇ। ਆਹ ਵੇਖੋ ਜੀ, ਸਾਰਾ ਸਮਾਨ ਤਿਆਰ ਹੋ ਗਿਆ। ਤੜਕੇ ਗੁੱਗਾ ਨੌਮੀ ਹੈ, ਆਪਾਂ ਮੱਥਾ ਟੇਕਾਂਗੇ ਗੁੱਗੇ ਨੌਮੀ ਦਾ। ਗੁੱਗਾ ਜ਼ਹਿਰ ਪੀਰ ਆਪਦੀ ਜੋੜੀ ਲੁਕੋਈ ਰੱਖੇ ਵਿਚਾਰਾ। ਸਾਰਾ ਕੁਝ ਤਿਆਰ ਹੋ ਗਿਆ ਜੀ। ਮੈਂ ਇਹੀ ਦੱਸਣਾ ਚਾਹੁੰਦੀ ਸੀ ਵੀ ਗੁੱਗਾ ਨੌਮੀ ਦਾ ਸਮਾਨ ਆਹ ਤਿਆਰ ਹੁੰਦਾ ਹੈਗਾ, ਹੱਥਾਂ 'ਤੇ ਸੇਵੀਆਂ ਲਈ ਤਾਂ ਇਹੀ ਚੀਜ਼ ਹੁੰਦੀ ਹੈ ਜੀ, ਇਹ ਚੀਜ਼ ਤੋਂ ਮੱਥਾ ਟਿਕਦਾ। ਆਹ ਦੇਖੋ, ਮੈਂ ਤੁਹਾਨੂੰ ਸਾਰਾ ਸਮਾਨ ਤਿਆਰ ਕਰਕੇ ਦਿਖਾਤਾ। ਕਰ ਲਾਂਗੇ, ਇੱਕ ਕੱਚੀ ਲੱਸੀ ਹੁੰਦੀ ਹੈ। ਆਹ ਸੇਵੀਆਂ ਵੱਟ ਕੇ ਤਿਆਰ ਹੋ ਗਈਆਂ ਜੀ। ਤੜਕੇ ਆਪਾਂ ਗੁੱਗਾ ਨੌਮੀ ਦਾ ਮੱਥਾ ਟੇਕਾਂਗੇ। ਧੰਨਵਾਦ ਜੀ ਸਾਰਿਆਂ ਨੂੰ।